ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਨੇ ਅੱਜ 31 ਦਸੰਬਰ 2024 ਨੂੰ ਸਾਲ ਦੇ ਲਾਸਟ ਦਿਨ ਆਪਣੀ ਪ੍ਰੈਸ ਕਾਨਫਰੰਸ ਰਾਹੀਂ ਉਪਲਬਧੀਆਂ ਗਿਣਾਈਆਂ ਤੇ ਇਹ ਵੀ ਦੱਸਿਆ ਕਿ ਭਵਿੱਖ ਵਿੱਚ ਕਿਹੜੀਆਂ ਭਰਤੀਆਂ ਕੀਤੀਆਂ ਜਾਣੀਆਂ। ਤੁਹਾਡੇ ਸਾਹਮਣੇ ਹੈ ਕਿ 1800 ਪੋਸਟਾਂ ਦੀ ਬਹੁਤ ਹੀ ਜਲਦੀ ਕਾਂਸਟੇਬਲ ਦੀ ਭਰਤੀ ਹੋਣ ਵਾਲੀ ਆ ਪੰਜਾਬ ਪੁਲਿਸ ਦੇ ਵਿੱਚ। ਇਸ ਬਾਰੇ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਉਹਨਾਂ ਨੇ ਖੁਦ ਆਪਣੀ ਪ੍ਰੈਸ ਕਾਨਫਰੰਸ ਰਾਹੀਂ ਬੋਲਿਆ, ਠੀਕ ਹੈ। ਤੇ 1746 ਪੋਸਟਾਂ ਜਿਹੜੀਆਂ, ਉਹਨਾਂ ਦਾ ਵੀ ਰਿਜ਼ਲਟ ਜਲਦੀ ਆ ਜਾਏਗਾ, ਠੀਕ ਆ। ਤੇ ਹੁਣ ਤੁਸੀਂ ਅੱਗੇ ਵੀਡੀਓ ਸੁਣਿਓ।
Head constable. ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ, ਪੰਜਾਬ ਗਵਰਨਮੈਂਟ ਨੇ ਇਹ ਡਿਸਾਈਡ ਕੀਤਾ ਹੋਇਆ ਹੈ ਕਿ ਹਰ ਸਾਲ 1800 ਕਾਂਸਟੇਬਲ ਦੀ ਭਰਤੀ ਜਿਹੜੀ ਹੈ ਕੀਤੀ ਜਾਊਗੀ। ਅਗਲੀ ਜਿਹੜੀ ਸਾਡੀ ਆਲਰੇਡੀ ਪਾਈਪਲਾਈਨ 'ਚ ਆ, ਆਉਂਦੇ ਕੁਝ ਦਿਨਾਂ ਦੇ ਵਿੱਚ 1746 ਕਾਂਸਟੇਬਲ ਵੀ ਜਿਹੜਾ ਉਹ ਜਲਦੀ ਆਉਂਦੀ ਹੈ।
ਇਸ ਤੋਂ ਇਲਾਵਾ ਜੇਲ੍ਹ ਵਿਭਾਗ ਦੀ ਭਰਤੀ ਬਾਰੇ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਬੋਲਿਆ ਗਿਆ ਹੈ ਕਿ 1220 ਪੋਸਟਾਂ ਜੋ ਕਿ ਲੰਬੇ ਸਮੇਂ ਤੋਂ ਨਹੀਂ ਭਰੀਆਂ ਗਈਆਂ, ਜਿਸ ਦੇ ਕਾਰਨ ਐਬੋਲਿਸ਼ ਹੋ ਗਈਆਂ, ਖਤਮ ਹੋ ਗਈਆਂ ਸੀ, ਤੇ ਉਹਨਾਂ ਨੂੰ ਰਿਵਾਈਵ ਕੀਤਾ ਜਾਏਗਾ। ਰਿਵਾਈਵ ਕਰਕੇ 1220 ਪੋਸਟਾਂ ਦੀ ਵੀ ਜੇਲ੍ਹ ਵਿਭਾਗ ਦੇ ਵਿੱਚ ਜਲਦੀ ਭਰਤੀ ਕੀਤੀ ਜਾਵੇਗੀ। ਤੇ ਜੇਲ੍ਹ ਵਾਰਡਰ ਦੀ ਭਰਤੀ ਇਸ ਟਾਈਮ ਚੱਲ ਵੀ ਰਹੀ ਹੈ ਤੇ 1220 ਪੋਸਟਾਂ ਦੀ ਭਰਤੀ ਵੀ ਜਲਦੀ ਰਿਵਾਈਵ ਕਰਕੇ ਪੋਸਟਾਂ ਕੀਤੀ ਜਾਵੇਗੀ। ਤੁਸੀਂ ਵੀਡੀਓ ਆਪ ਹੁਣ ਦੇਖ ਸਕਦੇ ਹੋ ਅੱਗੇ।
ਇਸ ਤੋਂ ਇਲਾਵਾ ਜੇਲ੍ਹ ਡਿਪਾਰਟਮੈਂਟ ਦੇ ਵਿੱਚ ਵੀ 179 ਵਾਰਡਰਸ ਦੀ ਜਿਹੜੀ ਰਿਕਰੂਟਮੈਂਟ ਆ ਉਹ ਚੱਲ ਰਹੀ ਹੈ ਔਰ 1220 ਪੋਸਟਾਂ ਜਿਹੜੀਆਂ ਉਹਦੀ ਜਿਹੜੀ ਆ ਉਹ ਪੋਸਟਾਂ ਨੂੰ ਰੀਸਟੋਰ ਕੀਤਾ ਜਾ ਰਿਹਾ ਜੇਲ੍ਹ ਡਿਪਾਰਟਮੈਂਟ ਦੇ ਵਿੱਚ।
ਅੱਗੇ ਪੰਜਾਬ ਪੁਲਿਸ ਨੇ ਕਾਨਫਰੰਸ ਦੇ ਵਿੱਚ ਇਹ ਵੀ ਦੱਸਿਆ ਕਿ 10,000 ਪੋਸਟਾਂ ਕ੍ਰੀਏਟ ਕੀਤੀਆਂ ਜਾਣਗੀਆਂ ਵਿਭਾਗ ਦੇ ਵਿੱਚ। 10,000 ਪੋਸਟਾਂ ਦੇ ਵਿੱਚ ਕਾਂਸਟੇਬਲ ਦੀਆਂ, ਸਬ ਇੰਸਪੈਕਟਰ ਦੀਆਂ, ਹੋਰ ਵੀ ਮਤਲਬ ਕਿ ਪੋਸਟਾਂ ਕ੍ਰੀਏਟ ਕੀਤੀਆਂ ਜਾਣਗੀਆਂ ਤੇ 10,000 ਪੋਸਟਾਂ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਪੁਲਿਸ 'ਚ ਭਰੀਆਂ ਜਾਣਗੀਆਂ।
ਜਿਹੜੀਆਂ ਡਿਸਟ੍ਰਿਕਟ ਪੁਲਿਸ ਦੀਆਂ ਪੋਸਟਾਂ ਜਿਹੜੀਆਂ, ਉਹਦੇ ਵਾਸਤੇ ਗਵਰਨਮੈਂਟ ਦੇ ਕੋਲੇ ਸਾਡਾ ਪ੍ਰਪੋਜ਼ਲ ਗਿਆ ਹੋਇਆ ਹੈ ਔਰ ਆਉਂਦੇ ਕੁਝ ਦਿਨਾਂ ਦੇ ਵਿੱਚ ਜਾਂ ਕੁਝ ਟਾਈਮ ਦੇ ਵਿੱਚ ਸੰਭਾਵਨਾ ਹੈ ਕਿ 10,000 ਨਵੀਆਂ ਪੋਸਟਸ ਕ੍ਰੀਏਟ ਹੋਣਗੀਆਂ ਪੰਜਾਬ ਪੁਲਿਸ ਦੇ ਵਿੱਚ ਡਿਸਟ੍ਰਿਕਟ ਲੈਵਲ ਤੇ, ਜਿਹਦੇ ਨਾਲ ਪੰਜਾਬ ਪੁਲਿਸ ਦੀ ਸਟਰੈਂਥ ਜਿਹੜੀ ਹੈ ਉਹ ਹੋਰ ਵਧੇਗੀ।
ਤੇ ਇਹਨਾਂ ਸਾਰੀਆਂ ਭਰਤੀਆਂ ਦੀ ਤਿਆਰੀ ਲਈ ਸਾਡੇ ਚੈਨਲ ਨਾਲ ਤੁਸੀਂ ਜੁੜ ਜਾਓ। ਹੁਣ ਤੋਂ ਤੁਹਾਨੂੰ ਫ੍ਰੀ 'ਚ ਤਿਆਰੀ ਕਰਵਾਈ ਜਾਵੇਗੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਆ, ਤੇ ਬੈਲ ਨੋਟੀਫਿਕੇਸ਼ਨ ਨੂੰ ਦਬਾ ਲਓ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆਪਣਾ ਟੈਲੀਗ੍ਰਾਮ ਚੈਨਲ ਦਾ ਨਾਮ ਹੈਗਾ Nokri Guru, ਉਹ ਵੀ ਜੁਆਇਨ ਕਰ ਲਓ, ਉੱਥੇ ਤੁਹਾਨੂੰ ਫ੍ਰੀ PDF ਮਿਲਣਗੀਆਂ। ਆਪਣੀ ਇੱਕ Nokri Guru ਐਪ ਵੀ ਹੈ, ਐਪ ਦੇ ਉੱਤੇ ਵੀ ਡਾਟਾ ਮਿਲਿਆ ਕਰੇਗਾ ਤੁਹਾਨੂੰ। 9888743699 ਆਪਣਾ ਨੰਬਰ ਆ। ਇਸ ਨੰਬਰ ਦੇ ਉੱਤੇ ਤੁਹਾਨੂੰ ਕੋਈ ਵੀ ਅਗਰ ਦਿੱਕਤ ਆਉਂਦੀ ਹੈ, ਤੁਸੀਂ ਮੈਸੇਜ ਕਰਕੇ ਗੱਲ ਕਰ ਸਕਦੇ ਹੋ, ਠੀਕ ਆ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਧੰਨਵਾਦ।